ਪੁਲੋਂ ਪੱਤੀ ਤੋਂ ਸ਼ੁਰੂ ਹੁੰਦੀ ਆ ਸਾਡੀ ਜਥੇਬੰਦੀ ਤੁਰਦੀ ਆ। ਪੰਜਾਬ ਸੰਘਰਸ਼ ਕਮੇਟੀ ਇੰਦਰਜੀਤ ਸਿੰਘ ਬੁੱਢਾ ਕੋਟ ਦੀ ਅਗਵਾਈ ਵਿੱਚ ਇਹ ਜਥੇਬੰਦੀ ਚੱਲਦੀ ਆ। ਜਿੰਨਾ ਚਿਰ ਵੀ ਚੱਲੂ, ਇਸ ਸੰਘਰਸ਼ ਨੂੰ ਅਸੀਂ ਪਿੱਛੇ ਨਹੀਂ ਹਟਣ ਦਾਂਗੇ। ਸਾਡੇ ਭਰਾ ਅਸੀਂ ਦੋ ਤਿਆਰ ਕੀਤੇ, ਦੋ ਨਾਲ ਹੋਰ ਹੋ ਗਏ, ਆਂਦੇ ਅਸੀਂ ਜਾਣਾ ਹੈ ਕਿਉਂਕਿ ਲੋਕਾਂ ਨੂੰ ਚਾਅ ਆ। ਅੱਜ ਸਾਨੂੰ ਖਬਰ ਵੀ ਮਿਲੀ ਆ ਕਿ ਖਨੌਰੀ ਬਾਰਡਰ ਤੇ ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ ਜਿਹੜੇ ਕਮੇਟੀ ਦੇ ਬੰਦੇ, ਉਹ ਆਪਣੇ ਕਿਸਾਨਾਂ ਨਾਲ ਬਹਿ ਕੇ ਫੈਸਲਾ ਕਰਨ ਨੂੰ ਫਿਰਦੇ ਆ। ਜੇ ਹੋ ਗਿਆ, ਧੰਨਵਾਦ ਕਰਦੇ ਆ। ਬਾਕੀ ਅਸੀਂ ਨਗਰਾਂ ਨੂੰ, ਇਲਾਕੇ ਨੂੰ, ਸਾਰੀ ਸੰਗਤ ਨੂੰ, ਇਹ ਸਾਡਾ ਇਕੱਲਿਆਂ ਦਾ ਝਗੜਾ ਨਹੀਂਗਾ ਵੀਰੋ, ਇਹ ਲੜਾਈ ਸਾਰੇ ਦੇਸ਼ ਪੱਧਰ ਦੀ ਆ ਤੇ ਦੇਸ਼ ਪੱਧਰ ਤੇ ਚੱਲ ਰਹੀ ਆ। ਤੇ ਜਿਹੜੇ ਭਰਾ ਖੁੱਡਾਂ 'ਚ ਵੜੇ, ਉਹ ਬਾਹਰ ਨਿਕਲ ਆਉਣ ਆ। ਜਿਹੜੇ ਦੋ ਦੋ ਤਿੰਨਾਂ ਤਿੰਨਾਂ ਕਿੱਲਿਆਂ ਵਾਲੇ ਜ਼ਮੀਨਾਂ ਵਾਲੇ ਆ, ਇਹ ਲੜਾਈ ਲੜਨ ਡਏ ਆ। ਤੇ ਜਿਹੜੇ ਵੱਡੇ ਲੋਕ ਆ, ਉਹ ਕੁੰਭਕਰਨ ਦੀ ਨੀਂਦ ਸੁੱਤੇ ਆ, ਉਹਨਾਂ ਨੂੰ ਵੀ ਮਹਾਰਾਜ ਜਗਾਵੇ। ਜ਼ਿਆਦੀਆਂ ਗੱਲਾਂ ਦਾ ਇਹੋ ਹੀ ਅਸੀਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਵੀਰੋ, ਇਹ ਲੜਾਈ ਜਿਹੜੀ ਆ, ਇਹ ਇਸ ਤਰ੍ਹਾਂ ਹੀ ਚੱਲਦੀ ਰਹਿਣੀ ਆ ਜਿੰਨਾ ਚਿਰ ਮੋਦੀ ਨਾ ਸਾਡੇ ਨਾਲ ਸਿੱਧਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ।
ਸਭ ਤੋਂ ਪਹਿਲਾਂ ਪ੍ਰੈਸ ਵਾਲੇ ਵੀਰ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੇ ਇੱਥੇ ਖਨੌਰੀ ਬਾਰਡਰ ਤੇ ਪਹੁੰਚ ਕੇ ਸਾਡੀਆਂ ਇਹ ਜਿਹੜੀਆਂ ਖਬਰਾਂ ਵਾ, ਇਹਨਾਂ ਸਰਕਾਰਾਂ ਦੇ ਬੋਲਿਆਂ ਕੰਨਾਂ ਤਾਈਂ ਪਹੁੰਚਾਉਂਦੇ ਆ। ਤੇ ਉਸ ਤੋਂ ਬਾਅਦ ਮੈਂ ਆਪਣੇ ਵੀਰਾਂ ਦਾ ਜਿਹੜੇ ਜਥਾ ਅੱਜ ਲੈ ਕੇ ਇੱਥੋਂ ਮਾਝੇ ਦੇ ਵਿੱਚੋਂ ਖਨੌਰੀ ਬਾਰਡਰ ਤੇ ਪਹੁੰਚੇ ਆ, ਇਸੇ ਤਰ੍ਹਾਂ ਹੀ ਜਥੇ ਅਦਲੀ ਬਦਲੀ ਹੁੰਦੇ ਰਹਿੰਦੇ ਆ ਤੇ ਸਰਕਾਰਾਂ ਦੇ ਨਾਲ ਪਿਛਲੇ ਸੱਤ ਮਹੀਨੇ ਤੋਂ ਲੈ ਕੇ ਅੱਜ ਤਾਈਂ ਇਹ ਲੜਾਈ ਜਿਹੜੀ ਆ ਜਾਰੀ ਆ ਤੇ ਇਹ ਇਸੇ ਤਰ੍ਹਾਂ ਹੀ ਜਾਰੀ ਰਹਿਣੀ ਆ ਜਿੰਨਾ ਚਿਰ ਸਰਕਾਰ ਉਹ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਵਾ, ਜਿੰਨਾ ਚਿਰ ਉਹ ਸਰਕਾਰ ਸਾਡੀਆਂ ਹੱਕੀ ਮੰਗਾਂ ਨਹੀਂ ਮੰਨਦੇ, ਇਹ ਲੜਾਈ ਇਸੇ ਤਰ੍ਹਾਂ ਜਾਰੀ ਰਹਿਣੀ ਆ। ਅਸੀਂ ਪੁੱਛਣਾ ਚਾਹੁੰਦੇ ਆ ਸਰਕਾਰ ਨੂੰ ਵੀ ਆਹ ਜਿਹੜਾ ਕਿਸੇ ਵੇਲੇ ਅੰਨਦਾਤਾ ਕਿਹਾ ਜਾਂਦਾ ਸੀ, ਜਿਹੜਾ ਅੰਨ ਦੇ ਨਾਲ ਇਹਨਾਂ ਦੇ ਭੰਡਾਰ ਭਰਦਾ ਸੀ, ਅੱਜ ਉਹੋ ਹੀ ਅੰਨਦਾਤੇ ਨੂੰ ਇਹ ਸੜਕਾਂ ਤੇ ਰੋਲ ਰਹੀਆਂ ਵਾ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਵਾ ਉਹ ਕਿਸਾਨ ਮਾਰੂ ਨੀਤੀਆਂ ਵਾ। ਇਹ ਸਰਕਾਰ ਚਾਹੁੰਦੀ ਨਹੀਂ ਵੀ ਕਿਸਾਨ ਜਿਹੜਾ ਖੁਸ਼ਹਾਲ ਹੋ ਜਾਵੇ। ਕਦੀ ਇਹਨਾਂ ਨੂੰ ਕਰਜ਼ੇ ਥੱਲੇ ਦੱਬਦੇ ਆ, ਕਦੀ ਹੋਰ ਘਟਨਾ ਲਾ ਲਾ ਕੇ ਇਹਨਾਂ ਦੇ ਉਲਟੇ ਜਿਹੜੇ ਉਹ ਇਲਜ਼ਾਮ ਚੱਕੇ ਜਾਂਦੇ ਆ। ਪਰ ਆਪਾਂ ਸਾਰਿਆਂ ਵੀਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ, ਜਿਹੜੇ ਸਾਡੇ ਵੀਰ ਪਿੱਛੇ ਬੈਠੇ ਆ, ਭਰਾਓ, ਇਹ ਜਿਹੜੀਆਂ ਸਰਕਾਰਾਂ ਦੇ ਨਾਲ ਲੜਾਈਆਂ ਵਾ, ਇਹ ਬਹੁਤ ਲੰਮੀਆਂ ਵਾ, ਕਿਉਂਕਿ ਸਰਕਾਰ ਚਾਹੁੰਦੀ ਆ ਵੀ ਇਹ ਲੋਕ ਇਸੇ ਤਰ੍ਹਾਂ ਰੁਲਦੇ ਰਹਿਣ ਤੇ ਇਹਨਾਂ ਦਾ ਕੁਝ ਘਰ ਘਾੜ ਬਣ ਨਾ ਸਕੇ। ਆਪਾਂ ਚਾਹੁੰਦੇ ਆ ਇਹਨਾਂ ਸਰਕਾਰਾਂ ਨੂੰ ਆਪਾਂ ਚੇਤਾਵਨੀ ਵੀ ਦੇਣੇ ਆ ਵੀ ਇਹ ਲੋਕ ਉਹਨਾਂ ਦੇ ਵਾਰਸ ਆ ਜਿਹੜੇ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਰਹਿ ਰਹਿ ਕੇ ਮੁੱਠ ਮੁੱਠ ਛੋਲਿਆਂ ਦੀ ਖਾ ਕੇ ਗੁਜ਼ਾਰਾ ਜੰਗਲਾਂ ਦੇ ਵਿੱਚ ਕਰਦੇ ਸੀ। ਇਹਨਾਂ ਨੂੰ ਕੋਈ ਪਰਵਾਹ ਨਹੀਂ ਗੀ ਹੈਗੀ। ਜਿੰਨਾ ਚਿਰ ਤੁਸੀਂ ਚਾਹੋ ਓਨਾ ਚਿਰ ਹੀ ਇਹ ਸੰਘਰਸ਼ ਜਿਹੜੇ ਆ ਜਾਰੀ ਰਹਿਣਗੇ। ਜਦ ਤੱਕ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ, ਸਾਡੇ ਹੱਕੀ ਮਸਲੇ ਪ੍ਰਵਾਨ ਨਹੀਂ ਗੇ ਹੁੰਦੇ, ਓਨਾ ਚਿਰ ਇਹ ਸੰਘਰਸ਼ ਜਿਹੜੇ ਆ ਇਸੇ ਤਰ੍ਹਾਂ ਜਾਰੀ ਰਹਿਣਗੇ ਤੇ ਕਿਸਾਨ ਆਉਂਦੇ ਜਾਂਦੇ ਇਹਨਾਂ ਬਾਰਡਰਾਂ ਤੇ ਰਹਿਣਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦੀ ਗੱਲ ਆ ਵੀ ਖਨੌਰੀ ਬਾਰਡਰ ਤੇ ਲਗਾਤਾਰ ਹੀ ਸੱਤ ਮਹੀਨਿਆਂ ਤੋਂ ਬੜੀ ਤਕੜੀ ਲੜਾਈ, ਜਿਹੜੇ ਸਾਡੇ ਮੁੱਦੇ ਆ, ਜਿਹੜੀਆਂ ਸਾਡੀਆਂ ਮੰਗਾਂ ਸਰਕਾਰ ਨਾਲ ਰਹਿੰਦੀਆਂ, ਉਹਨਾਂ ਵਾਸਤੇ ਲਗਾਤਾਰ ਸੱਤ ਮਹੀਨੇ ਹੋ ਗਏ ਸਾਨੂੰ ਜੂਝਦਿਆਂ ਨੂੰ। ਤੇ ਅੱਜ ਬਾਰਡਰ ਤੋਂ, ਖੇਮਕਰਨ ਬਾਰਡਰ ਤੋਂ, ਬਾਬਾ ਹਰਨਾਮ ਸਿੰਘ ਜੋਨ ਤੋਂ ਔਰ ਇੱਕ ਜਥਾ ਹਰੀਕਿਆ ਤੋਂ ਚੱਲ ਕੇ ਸਾਡੇ ਵਿੱਚ ਉਹ ਮੋਰਚੇ ਦੇ ਵਿੱਚ ਦਾਖਲ ਹੋਇਆ। ਸਭ ਤੋਂ ਪਹਿਲਾਂ ਤੇ ਇਹਨਾਂ ਦਾ ਮੈਂ ਬਹੁਤ ਜੀ ਆਇਆਂ ਨੂੰ ਤੇ ਧੰਨਵਾਦ ਕਰਦਾ ਵੀ ਸਾਨੂੰ ਐਂ ਲੱਗਦਾ ਵੀ ਜਿਹੜਾ ਸਾਡਾ ਮੋਰਚਾ ਚੱਲ ਰਿਹਾ, ਇਹ ਬਿਲਕੁਲ ਸਿਖਰ ਦੇ ਡੰਡੇ ਤੇ ਅਸੀਂ ਸਰਕਾਰ ਨੂੰ ਹਰਾ ਕੇ ਤੇ ਜਿੱਤ ਦੇ ਕੰਢੇ ਤੇ ਖੜੇ ਆ। ਇਸ ਕਰਕੇ ਮੈਂ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ ਤੇ ਸਤਿਕਾਰ ਜਿਹੜੀ ਸਰਕਾਰ ਜਿਹੜੀ ਸਰਕਾਰ ਇਹਦੇ ਨਾਲ ਮੈਂ ਵਿਰੋਧਤਾ ਵੀ ਇਹਦੀ ਕਰਦਾ, ਕਿਉਂ ਕਿ ਜੋ ਸਾਡੀਆਂ ਹੱਕੀ ਮੰਗਾਂ ਅਸੀਂ ਸੱਤ ਮਹੀਨਿਆਂ ਤੋਂ ਮੰਗ ਰਹੇ ਹਾਂ, ਜੋ ਸਾਡੇ ਰਹਿੰਦੀਆਂ ਨੇ, ਉਹ ਅਸੀਂ ਇੱਥੋਂ ਲੈ ਕੇ ਜਾਣਾ ਤੇ ਉਹਨਾਂ ਚਿਰ ਅਸੀਂ ਇੱਥੋਂ ਜਾਣ ਵਾਲੇ ਨਹੀਂ। ਅਸੀਂ ਭਾਵੇਂ ਸਾਨੂੰ ਉਹ ਸਾਲ ਲੱਗ ਜੇ, ਭਾਵੇਂ ਛੇ ਮਹੀਨੇ ਲੱਗ ਜਾਣ, ਜਿੰਨਾ ਵੀ ਚਿਰ ਸਾਨੂੰ ਸਰਕਾਰ ਬਹਾਉਣਾ ਚਾਹੁੰਦੀ ਆ, ਅਸੀਂ ਇੱਥੋਂ ਆਪਦੇ ਹੱਕ ਲੈ ਕੇ ਜਾਣਾ, ਕਿਉਂਕਿ ਅਸੀਂ ਹੱਕ ਜਿਹੜੇ ਆਪਦੇ ਜਾਇਜ਼ ਹੱਕ ਮੰਗ ਰਹੇ ਆ, ਕੋਈ ਨਜਾਇਜ਼ ਹੱਕ ਨਹੀਂ ਮੰਗ ਰਹੇ। ਇਸ ਕਰਕੇ ਇਹ ਜਿਹੜੇ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦੇ ਜਿਹੜੇ ਬਹੁਤ ਹੀ ਬਹਾਦਰ ਯੋਧੇ ਜਿਹੜੇ ਸਾਡੇ ਕੋਲ ਪਹੁੰਚੇ ਆ, ਇਹਨਾਂ ਦਾ ਜੀ ਆਇਆਂ ਤੇ ਔਰ ਲਗਾ ਲਗਨ ਦੇ ਨਾਲ ਇੱਥੇ ਆਪਾਂ ਰਹਿਣਾ, ਮੇਰੀ ਨਸੀਹਤ ਹੈ, ਔਰ ਲਗਨ ਦੇ ਨਾਲ ਰਹਿਣਾ। ਬਿਲਕੁਲ ਆਪਾਂ ਜਿਵੇਂ ਦੁਸ਼ਮਣ ਦੇ ਅਗਲੇ ਪਾਸੇ ਦੁਸ਼ਮਣ, ਆਪਣੇ ਦੁਸ਼ਮਣ ਦੇ ਤੌਰ ਤੇ ਇਹਨਾਂ ਦੇ ਵਿਰੋਧ ਦੇ ਵਿੱਚ ਕੋਈ ਵੀ ਗੱਲਬਾਤ ਕਰਨੀ, ਇਹਨਾਂ ਦੇ ਵਿਰੋਧ ਦੇ ਵਿੱਚ ਕਰਨੀ ਆ, ਕਿਉਂ ਸਰਕਾਰਾਂ ਸਾਡੀਆਂ ਮੇਰੇ ਵੀਰੋ ਸਕੀਆਂ ਨਹੀਂ ਗੀਆਂ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਇੱਥੇ ਆਉਣ ਤੇ ਜੀ ਆਇਆਂ ਨਾ। ਇਸ ਕਰਕੇ ਬੁਲਾਈਏ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਤੇਰਾਂ ਫਰਵਰੀ ਤੋਂ ਜਿਹੜਾ ਅੰਦੋਲਨ ਚੱਲ ਰਿਹਾ ਖਨੌਰੀ ਬਾਰਡਰ ਤੇ, ਅੱਜ ਦੋ ਸੌ ਚੌਦਾਂ ਦਿਨਾਂ 'ਚ ਦਾਖਲ ਹੋ ਗਿਆ ਵਾ। ਤੇ ਜਿੰਨੇ ਵੀ ਇਹ ਕਿਸਾਨ ਬੈਠੇ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਮੈਂ ਧੰਨਵਾਦ ਕਰਦਾ ਇਹਨਾਂ ਦਾ। ਇਹ ਠੰਡ 'ਚ ਆਏ ਸੀ, ਸਾਰੀ ਠੰਡ ਹੰਢਾਈ ਪਿਛਲੇ ਸਾਲ ਵਾਲੀ, ਫਿਰ ਸੰਤਾਲੀ, ਅਠਤਾਲੀ, ਪੰਜਾਹ ਡਿਗਰੀ ਤੱਕ ਟਰਾਲੀਆਂ 'ਚ ਗਰਮੀ ਇਹਨਾਂ ਨੇ ਹੰਢਾਈ। ਉਸ ਤੋਂ ਬਾਅਦ ਸਾਉਣ ਭਾਦੋ ਦੀਆਂ ਜਿਹੜੀਆਂ ਝੜੀਆਂ ਸੀ ਉਹ ਲੰਘਾਈਆਂ ਇਹਨਾਂ ਨੇ ਆਪਦੇ ਪਿੰਡੇ ਤੇ। ਕਈ ਵਾਰਾਂ ਸਾਰੇ ਇਹ ਤਰਪਾਲਾਂ ਉੱਡ ਜਾਂਦੀਆਂ ਰਹੀਆਂ ਤੇ ਬਿਸਤਰੇ ਵੀ ਭਿੱਜ ਜਾਂਦੇ ਰਹੇ ਆ। ਇੰਨਾ ਸੰਘਰਸ਼, ਥੱਲੇ ਗੱਦਿਆਂ ਦੇ ਪਾਣੀ ਫਿਰ ਜਾਂਦਾ ਰਿਹਾ। ਤੇ ਦੁਬਾਰਾ ਫੇਰ ਹੁਣ ਅੱਸੂ ਚੜ੍ਹਨ ਵਾਲਾ ਵਾ, ਫੇਰ ਦੁਬਾਰਾ ਠੰਡ ਆਉਣ ਵਾਲੀ ਆ। ਸੱਤ ਮਹੀਨੇ ਹੋ ਚੱਲੇ ਨੇ ਇਹਨਾਂ ਨੂੰ। ਧੰਨਵਾਦ ਵਾ ਇਹਨਾਂ ਦਾ ਜਿਹੜੇ ਆ ਕੇ ਇੱਥੇ ਖਨੌਰੀ ਬਾਰਡਰ ਤੇ ਆਪਣੀਆਂ ਹੱਕ ਦੀਆਂ ਮੰਗਾਂ ਵਾਸਤੇ ਬੈਠੇ ਨੇ ਤੇ ਸੰਘਰਸ਼ ਕਰ ਰਹੇ ਨੇ। ਤੇ ਇਹ ਨਾਲ ਸਾਡੇ ਬਿਹਾਰ ਤੋਂ ਨੇ ਕ੍ਰਿਸ਼ੀ ਪਰਿਵਾਰ, ਅਰੁਣ ਸਿਨਹਾ ਜੀ, ਜਿਹੜੇ ਕਿ ਹਾਈ ਕੋਰਟ ਪਟਨਾ ਦੇ ਵਕੀਲ ਨੇ, ਇਹ ਤੇਰਾਂ ਫਰਵਰੀ ਤੋਂ ਸਾਡੇ ਨਾਲ ਹੀ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ।
ਵਾਹਿਗੁਰੂ।
ਹਾਂਜੀ, ਤੇ ਵੇਖ ਲਓ ਵੀ ਆਪਣਾ ਚੈਂਬਰ ਬੰਦ ਕਰਕੇ ਹਾਈ ਕੋਰਟ ਦਾ ਤਾਲਾ ਲਾ ਕੇ ਉਹ ਇੱਥੇ ਕਿਸਾਨਾਂ ਦੇ ਵਿੱਚ ਬੈਠੇ ਆ। ਤੇ ਮੈਂ ਬੇਨਤੀ ਕਰਦਾ ਵੀ ਜਿਹੜੇ ਸਾਡੇ ਅਜੇ ਵੀ ਪੰਜਾਬ ਦੇ ਪਿੰਡਾਂ ਚੋਂ ਨਹੀਂ ਨਾ ਉੱਠੇ, ਉਹਨਾਂ ਨੂੰ ਵੱਧ ਤੋਂ ਵੱਧ ਇਸ ਮੋਰਚੇ ਦੀ ਹਮਾਇਤ ਕਰਨੀ ਚਾਹੀਦੀ ਆ। ਹਾਂਜੀ, ਕਿਉਂਕਿ ਜਿਹਦੇ ਨਾਲ ਸਾਡੀ ਟੱਕਰ ਲੱਗੀ ਆ ਨਾ, ਸੈਂਟਰ ਬਹੁਤ ਪਾਵਰਫੁੱਲ ਹੈ ਤੇ ਏਕਤਾ ਦੇ ਨਾਲ ਅਸੀਂ ਇਹ ਅੰਦੋਲਨ ਜਿੱਤਣਾ ਵਾ।
मेरा नाम अरुण सिन्हा है, जिला पटना जिला है, संगठन का नाम है बिहारी कृषि परिवार बिहार।
ਓਕੇ ਜੀ।
ये जो आंदोलन है
ਹਾਂਜੀ,
उसमें हम पहले नुकसान की बात कर लेते हैं,
ਠੀਕ ਹੈ ਜੀ।
लेकिन नुकसान की बात करते वक्त हम लोग एक चीज़ को समझते हैं कि अगर हम गाड़ी चलाते हैं तो हम यह मान के चलते हैं कि उसमें डीजल या पेट्रोल जलेगा,
ਹਾਂਜੀ, ਓਕੇ,
और उसके हिसाब से हम ये देखते हैं कि इतना डीजल जला करके, इतना पेट्रोल जला करके हम कितना दूर पहुँचे।
ਓਕੇ,
तो इसीलिए नफ़ा और नुकसान तो साथ में जुड़ा होता है। आंदोलन के नुकसान की अगर आप बात करें तो उसमें नुकसान तो ये हुआ कि हमारे छह साथियों की आंखों की रोशनी चली गई, चार सौ तैंतीस साथी बुरी तरह जख्मी हुए, और उसमें एक साथी तो इस कदर कि उनको प्रशासन ने मार करके ही ये समझ करके कि अब मर जाएगा तभी छोड़ा, कि उसकी लत के तीन चार टुकड़े कर दिए, उसके जबड़े के सात टुकड़े कर दिए, उसके दस दांत निकाल दिए।
ਹਾਂਜੀ। ਪ੍ਰਿਤਪਾਲ ਸਿੰਘ, ਨਵਾਂ ਗਾਂਵ, ਠੀਕ ਹੈ ਜੀ।
प्रीतपाल सिंह नवागांव। और उससे के अलावे हमारे लाडले शुभकरण सिंह को सीधे सीधे गोली मार के हत्या कर दी गई, और वो हत्या भी हुई एक ऐसे हथियार से जो हथियार इस सेना में, प्रशासन में इस्तेमाल से वर्जित है। तो ये चीज़ों का नुकसान हम लोगों को बड़ा नुकसान हुआ है।
ਓਕੇ,
लेकिन जब प्राप्ति के तरफ में हम देखते हैं तो हम लोगों ने काफ़ी चीज़ें हासिल की हैं।
ਹਾਂਜੀ, ਓਕੇ,
सबसे पहली चीज़ तो ये हम लोगों ने हासिल किया है कि ये आंदोलन पंजाब और हरियाणा से बाहर निकल करके पूरे देश का आंदोलन बन रहा है, पूरे देश में फैला है और पूरे देश के लोग जुड़ रहे हैं और जुड़े हैं।
ਓਕੇ,
ये पहली प्राप्ति है। दूसरी प्राप्ति है कि ये जो आंदोलन का मुद्दा है, इस मुद्दे के बारे में या किसान जमात के मुद्दे के बारे में पीछे के लोकसभा में चर्चा बड़ी मुश्किल से होती थी, लेकिन इस बार के चुनाव में किसान के आंदोलन के प्रचार ने ग्रामीण क्षेत्रों से भारतीय जनता पार्टी को
ਹਾਂਜੀ, ਹਾਂਜੀ,
तिहत्तर सीट कम करके उनको दो सौ चालीस पर रोक दिया।
ओके।
और जब ये दो सौ चालीस पर रोक रुके तो विपक्ष मजबूत हुआ।
ओके।
और जब विपक्ष मजबूत हुआ तो जो विपक्ष चुनाव से पहले अपने चुनाव घोषणा पत्र में कह रहा था कि एम एस स्वामीनाथन कमीशन के सिफारिशों को हम लागू करेंगे, किसानों के लिए एम एस पी गारंटी का कानून बनाएंगे, हम लोगों ने उनसे मिलकर कहा कि भाई आप तो सरकार में नहीं आए, आपने कहा था कि सरकार में आएंगे तो ये करेंगे, लेकिन आप विपक्ष में आज की तारीख में मजबूत हो, और इसीलिए सबसे पहले पश्चिम बंगाल की पार्टी तृणमूल कांग्रेस ने के दस लोग, जिसमें पांच एम पी थे, दस जून को हम लोगों के पास आ करके उन लोगों ने हम लोगों के सवालों को जाना खनौरी बॉर्डर पर और उन्होंने कहा कि हमारे उनचालीस एम पी हैं राज्यसभा और लोकसभा में मिला करके, हम पूरी मजबूती के साथ लोकसभा में और राज्यसभा में आपके सवालों को उठाएंगे, और उन्होंने उठाया भी।
ओके। खनौरी बॉर्डर पे पहुंचे, ठीक है। हाँ जी। ओके।
और इसके बाद जो विपक्षी नेताओं से हम लोगों की मुलाकात हुई, उन लोगों ने भी कहा कि हम लोकसभा के अंदर में, राज्यसभा के अंदर में आपके सवालों को मजबूती के साथ उठाएंगे।
ओके।
और आज हम लोगों को ये प्राप्ति है कि विपक्ष का कोई भी एम पी जब बोलने के लिए खड़ा होता है तो उसकी बात बिना एम एस पी, बिना किसानों की शहादत, बिना एम एस पी पर कानूनी गारंटी के पूरा नहीं होता है। तो इस प्रकार से विपक्ष की राजनीति के केंद्र में किसानों के मुद्दे को लाने में कामयाबी मिली।